ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੋਫੈਸਰ ਆਕਾਸ਼ਦੀਪ। ਆਓ ਆਪਾਂ ਪੰਜਾਬ ਦੇ ਵੱਖ-ਵੱਖ ਵਿਭਾਗੀ ਪ੍ਰੀਖਿਆਵਾਂ ਦੀ ਤਿਆਰੀ ਦੇ ਮੱਦੇਨਜ਼ਰ ਪੰਜਾਬ ਦੇ ਇਤਿਹਾਸ ਦੀਆਂ ਕੁਝ ਘਟਨਾਵਾਂ ਬਾਰੇ ਚਾਨਣਾ ਪਾਈਏ। ਇੱਥੇ ਆਪਾਂ ਨਾ ਸੰਖੇਪ ਜਿਹੇ ਦੇ ਵਿੱਚ, ਬਹੁਤ ਹੀ ਸੰਖੇਪ ਦੇ ਵਿੱਚ ਆਪਾਂ ਜਦੋਂ ਉਸ ਗੱਲ 'ਤੇ ਗੱਲ ਕਰਦੇ ਹਾਂ ਵੀ ਜਦੋਂ ਗੁਰਗੱਦੀ ਸੀ ਜਿਹੜੀ ਜੱਦੀ ਹੋਈ ਤਾਂ ਉਸ ਤੋਂ ਬਾਅਦ ਕੀ ਕੀ ਸਮੱਸਿਆਵਾਂ ਸੀ ਜਿਹੜੀ ਗੁਰੂ ਸਾਹਿਬਾਨ ਨੂੰ ਦਰਪੇਸ਼ ਹੋਈਆਂ, ਕੀ ਕੀ ਸਮੱਸਿਆਵਾਂ ਦੇਖਣੀਆਂ ਪਈਆਂ। ਮੈਂ ਜਿਸ ਤਰ੍ਹਾਂ ਵੀ ਐਨਾਲਿਸਿਸ ਕੀਤਾ ਹੈ ਨਾ, ਉਸ ਤਰ੍ਹਾਂ ਮੈਂ ਇੱਥੇ ਲਿਖਿਆ ਹੈ, ਸੋ ਮੈਂ ਆਪ ਜੀ ਨਾਲ ਉਹ ਜਾਣਕਾਰੀ ਸ਼ੇਅਰ ਕਰਦਾ। ਚੌਥੇ ਗੁਰੂ ਰਾਮਦਾਸ ਸੀ ਜਿਹੜੇ, ਚੌਥੇ ਗੁਰੂ ਰਾਮਦਾਸ ਜੀ, ਠੀਕ ਹੈ, ਇਹਨਾਂ ਨੇ ਗੁਰੂ ਅਮਰਦਾਸ ਜੀ ਦੀ ਬੜੀ ਸੇਵਾ ਕੀਤੀ ਸੀ ਅਤੇ ਗੁਰੂ ਅਮਰਦਾਸ ਜੀ ਦੀ ਜਿਹੜੀ ਬੇਟੀ ਸੀ ਬੀਬੀ ਭਾਨੀ, ਉਹ ਇਹਨਾਂ ਦੇ ਨਾਲ ਹੀ ਵਿਆਹੀ ਹੋਈ ਸੀ। ਸੋ ਗੁਰੂ ਰਾਮਦਾਸ ਜੀ ਅਤੇ ਬੀਬੀ ਭਾਨੀ ਨੇ ਬੜੀ ਸੇਵਾ ਕੀਤੀ ਸੀ ਗੁਰੂ ਅਮਰਦਾਸ ਜੀ ਦੀ। ਸੋ ਅਮਰਦਾਸ ਜੀ ਨੇ ਪ੍ਰਸੰਨ ਚਿੱਤ ਹੋ ਕੇ ਆਪਣੀ ਬੇਟੀ ਨੂੰ ਹੀ ਇਹ ਵਰ ਦਿੱਤਾ ਸੀਗਾ ਕਿ ਜਿਹੜੀ ਗੁਰਗੱਦੀ ਸੀ ਬੇਟੀ ਹੁਣ ਤੁਹਾਡੇ ਪਰਿਵਾਰ 'ਚ ਜੱਦੀ ਹੋ ਜਾਵੇਗੀ, ਠੀਕ ਹੈ, ਜੱਦੀ ਹੋ ਜਾਏਗੀ, ਵੀ ਹੁਣ ਜਿਹੜੀ ਗੁਰਗੱਦੀ ਹੈ ਬਾਹਰ ਨਹੀਂ ਜਾਵੇਗੀ, ਗੁਰਗੱਦੀ ਪਰਿਵਾਰ 'ਚ ਹੀ ਜੱਦੀ ਹੋਵੇਗੀ। ਸੋ ਦਸਵੇਂ ਗੁਰੂ ਗੋਬਿੰਦ ਸਿੰਘ ਜੀ ਤੱਕ ਇਹ ਜਿਹੜੀ ਗੁਰਗੱਦੀ ਸੀ ਉਹ ਜੱਦੀ ਹੀ ਰਹੀ ਸੀ, ਠੀਕ ਹੈ। ਹਾਂਜੀ, ਚਲੋ ਚੌਥੇ ਗੁਰੂ ਰਾਮਦਾਸ ਜੀ ਤੋਂ ਬਾਅਦ ਜਿਹੜੀ ਗੁਰਗੱਦੀ ਸੀ ਉਹ ਜੱਦੀ ਹੋ ਗਈ। ਫਿਰ ਮਿਲੇ ਵਰ ਮੁਤਾਬਕ ਗੁਰੂ ਸਾਹਿਬਾਨ ਨੇ ਜੋ ਵਰ ਦਿੱਤਾ ਸੀ ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਤੇ ਬੀਬੀ ਭਾਨੀ ਜੀ ਨੂੰ, ਠੀਕ ਹੈ। ਸੋ ਉਹਨਾਂ ਤੋਂ ਗੁਰੂ ਰਾਮਦਾਸ ਜੀ ਦੇ ਤਿੰਨ ਬੇਟੇ ਸੀ, ਕਿਹੜੇ ਕਿਹੜੇ? ਪ੍ਰਿਥੀ ਚੰਦ, ਮਹਾਦੇਵ ਤੇ ਗੁਰੂ ਅਰਜਨ ਦੇਵ ਜੀ, ਠੀਕ ਹੈ। ਗੁਰੂ ਰਾਮਦਾਸ ਜੀ ਤੋਂ ਬਾਅਦ ਪੰਦਰਾਂ ਸੌ ਇਕਿਆਸੀ ਈਸਵੀ ਦੇ ਵਿੱਚ ਉਹਨਾਂ ਨੇ ਉਹਨਾਂ ਦਾ ਬੇਟਾ ਸੀ ਜਿਹੜਾ ਗੁਰੂ ਅਰਜਨ ਦੇਵ ਜੀ, ਉਹ ਗੱਦੀ 'ਤੇ ਬੈਠਾ ਸੀ, ਠੀਕ ਹੈ। ਸੋ ਚੌਥੇ ਗੁਰੂ ਰਾਮਦਾਸ ਜੀ ਤੋਂ ਬਾਅਦ ਪੰਦਰਾਂ ਸੌ ਇਕਿਆਸੀ ਈਸਵੀ ਤੋਂ ਜਿਹੜੀ ਗੁਰਗੱਦੀ ਸੀ ਉਹ ਜੱਦੀ ਹੋ ਗਈ, ਠੀਕ ਹੈ, ਸਿੱਖ ਧਰਮ ਦੇ ਵਿੱਚ, ਠੀਕ ਹੈ ਜੀ। ਹਾਂਜੀ, ਸੋ ਨਤੀਜੇ ਵਜੋਂ ਗੁਰਗੱਦੀ ਲਈ ਝਗੜੇ ਵੀ ਸ਼ੁਰੂ ਹੋ ਹੋਣੀ ਹੋਣੇ ਸੀਗੇ। ਕਿਉਂ ਕਿਉਂ ਸ਼ੁਰੂ ਹੋਏ? ਹਾਲਾਂਕਿ ਗੁਰਗੱਦੀ ਤਾਂ ਜੱਦੀ ਹੋ ਗਈ, ਝਗੜੇ ਕਿਉਂ ਸ਼ੁਰੂ ਹੋਏ? ਦੇਖੋ, ਗੁਰਗੱਦੀ ਜੱਦੀ ਹੋਣ ਤੋਂ ਬਾਅਦ ਜਿਹੜੇ ਗੁਰੂ ਰਾਮਦਾਸ ਜੀ ਨੇ ਉਹਨਾਂ ਨੇ ਆਪਣੇ ਵੱਡੇ ਬੇਟੇ ਪ੍ਰਿਥੀ ਚੰਦ ਨੂੰ ਨਹੀਂ ਬਿਠਾਇਆ ਗੱਦੀ 'ਤੇ, ਨਾ ਹੀ ਬਿਠਾਇਆ ਮਹਾਂਦੇਵ ਨੂੰ। ਮਹਾਂਦੇਵ ਤਾਂ ਖੈਰ ਉਹ ਸੰਨਿਆਸੀ ਬਿਰਤੀ ਦਾ ਸੀ, ਉਹਨੇ ਜ਼ਿਆਦਾ ਕੋਈ ਸਮੱਸਿਆ ਖੜ੍ਹੀ ਨਹੀਂ ਕੀਤੀ ਇਸ ਗੱਲ ਲਈ। ਪਰ ਇਹਦੇ ਵਿੱਚ ਜਿਹੜਾ ਪ੍ਰਿਥੀ ਚੰਦ ਸੀ ਨਾ, ਗੁਰੂ ਰਾਮਦਾਸ ਜੀ ਦਾ ਵੱਡਾ ਬੇਟਾ, ਉਹਨੇ ਗੁਰੂ ਅਰਜਨ ਦੇਵ ਜੀ ਦਾ ਵਿਰੋਧ ਕੀਤਾ, ਕਿਉਂਕਿ ਗੁਰੂ ਰਾਮਦਾਸ ਜੀ ਆਪਣੇ ਬੇਟੇ ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਦੇ ਯੋਗ ਸਮਝਦੇ ਸੀ। ਇਸ ਲਈ ਉਹਨਾਂ ਨੇ ਗੁਰਗੱਦੀ ਸੀ ਜਿਹੜੀ ਕਿਹਨੂੰ ਦੇਤੀ? ਆਪਣੇ ਬੇਟੇ ਅਰਜਨ ਦੇਵ ਜੀ ਨੂੰ ਦੇਤੀ ਅਤੇ ਆਪਣਾ ਉੱਤਰਾਧਿਕਾਰੀ ਬਣਾ ਦਿੱਤਾ, ਠੀਕ ਹੈ ਜੀ। ਸੋ ਇੱਥੇ ਜਿਹੜੀ ਗੁਰਗੱਦੀ ਸੀ ਪਹਿਲੀ ਵਾਰ ਜੱਦੀ ਹੋਈ, ਅਤੇ ਜਦੋਂ ਗੁਰਗੱਦੀ ਪਹਿਲੀ ਵਾਰ ਜੱਦੀ ਹੋਈ ਤਾਂ ਉਸ ਤੇ ਪਹਿਲੀ ਵਾਰ ਉਦੋਂ ਜੱਦੀ ਹੋਣ ਤੋਂ ਬਾਅਦ ਜਿਹੜੇ ਬੈਠੇ ਸੀ ਉਹ ਗੁਰੂ ਅਰਜਨ ਦੇਵ ਗੁਰੂ ਬਣੇ ਸਿੱਖ ਧਰਮ ਦੇ ਪੰਜਵੇਂ, ਤੇ ਉਹਨਾਂ ਦੇ ਪਿਤਾ ਰਾਮਦਾਸ ਜੀ ਨੇ ਉਹਨਾਂ ਨੂੰ ਉੱਤਰਾਧਿਕਾਰੀ ਬਣਾਇਆ ਸੀ। ਸੋ ਪਿਤਾ ਰਾਮਦਾਸ ਦੁਆਰਾ ਗੁਰੂ ਆਪਣੇ ਬੇਟੇ ਅਰਜਨ ਦੇਵ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕਰ ਦਿੱਤਾ ਗਿਆ। ਸੋ ਸਿੱਖ ਧਰਮ ਦੇ ਪੰਜਵੇਂ ਬੇਟੇ ਬਣੇ, ਪਰੰਤੂ ਮਹਾਦੇਵ ਵੱਲੋਂ ਤਾਂ ਨਹੀਂ ਕੋਈ ਬਾਹਲਾ ਵਿਰੋਧ ਹੋਇਆ, ਕਿਉਂਕਿ ਉਹ ਸੰਨਿਆਸੀ ਬਿਰਤੀਆਂ ਦੇ ਮਾਲਕ ਸੀਗੇ। ਪਰੰਤੂ ਜਿਹੜਾ ਉਹਦਾ ਭਰਾ ਸੀ ਨਾ ਗੁਰੂ ਅਰਜਨ ਦੇਵ ਜੀ ਦਾ, ਪ੍ਰਿਥੀ ਚੰਦ, ਵੱਡਾ ਬੇਟਾ ਸੀ ਜਿਹੜਾ ਕਿ ਰਾਮਦਾਸ, ਇਹਦੇ ਵੱਲੋਂ ਬੜਾ ਗੁਰੂ ਸਾਹਿਬਾਨ ਦਾ ਮਤਲਬ ਕਿ ਆਪਣੇ ਭਰਾ ਅਰਜਨ ਦੇਵ ਦਾ ਵਿਰੋਧ ਹੋਇਆ। ਉਹ ਕਹਿੰਦਾ ਸੀ ਵੀ ਮੈਂ ਕਾਬਲ ਹਾਂ, ਮੈਂ ਐਲੀਜੀਬਲ ਹਾਂ, ਮੈਂ ਵੱਡਾ ਬੇਟਾ ਘਰ ਦਾ, ਠੀਕ ਆ, ਸੋ ਮੈਨੂੰ ਦਿੱਤੀ ਜਾਵੇ। ਪਰ ਰਾਮਦਾਸ ਜੀ ਨਹੀਂ ਸਮਝਦੇ ਸੀ ਉਹਨੂੰ ਐਲੀਜੀਬਲ। ਉਹ ਕਹਿੰਦੇ ਸੀ ਵੀ ਇਹਦੇ ਵਿੱਚ ਖਾਰ ਬੜੀ ਹੈ, ਇਹ ਮਨ ਦਾ ਇਹਦੇ ਇਹਦੇ ਵਿੱਚ ਮਨ ਦੀ ਮੈਲ ਬੜੀ ਹੈ। ਸੋ ਜ਼ਿਆਦਾ ਆਪਾਂ ਖੈਰ ਲੰਬੀ ਗੱਲ ਨਾ ਕਰਦੇ, ਆਪਾਂ ਪੇਪਰ ਦੇ ਪੁਆਇੰਟ ਆਫ ਵਿਊ ਤੋਂ ਗੱਲ ਕਰਾਂਗੇ ਵੀ ਉਹਨੂੰ ਐਲੀਜੀਬਲ ਹੀ ਨਹੀਂ ਸੀ ਸਮਝਦੇ। ਸੋ ਕਹਿੰਦਾ ਵੀ ਮਨ ਦਾ ਮੈਲਾ ਤੇ ਖਾਰੀ ਬੰਦਾ, ਵੀ ਤੈਨੂੰ ਇਸ ਤਰ੍ਹਾਂ ਦੀ ਧਰਮ ਦੇ ਵਿੱਚ ਗੁਰਗੱਦੀ ਥੋੜ੍ਹੀ ਦੇਵਾਂਗੇ ਤੈਨੂੰ। ਸੋ ਗੁਰਗੱਦੀ ਜੱਦੀ ਹੋਣ ਦੇ ਵਰ ਦਿੱਤਾ ਸੀ ਗੁਰੂ ਅਮਰਦਾਸ ਜੀ ਨੇ, ਦੁਬਾਰਾ ਰਿਪੀਟ ਕਰ ਦੇਣਾ, ਬੀਬੀ ਭਾਨੀ ਨੂੰ, ਜਿਹਦਾ ਵਿਆਹ ਹੋਇਆ ਸੀ ਗੁਰੂ ਰਾਮਦਾਸ ਜੀ ਨਾਲ। ਸੋ ਮਿਲੇ ਵਰ ਮੁਤਾਬਕ ਗੁਰੂ ਰਾਮਦਾਸ ਜੀ ਤੋਂ ਬਾਅਦ ਗੁਰਗੱਦੀ ਜੱਦੀ ਹੋ ਗਈ ਸੀ। ਮੈਂ ਦੁਬਾਰਾ ਰਿਪੀਟ ਕਰਦਾ। ਤੇ ਉਹਨਾਂ ਆਪਣੇ ਬੇਟੇ ਅਰਜਨ ਦੇਵ ਜੀ ਨੂੰ ਗੁਰਗੱਦੀ ਲਈ ਯੋਗ ਸਮਝਦਿਆਂ ਹੋਇਆਂ ਆਪਣਾ ਅਗਲਾ ਉੱਤਰਾਧਿਕਾਰੀ ਬਣਾਇਆ ਸੀ। ਸੇ ਸਿੱਖ ਧਰਮ ਦੇ ਪੰਜਵੇਂ ਗੁਰੂ ਬਣੇ ਸੀ ਗੁਰੂ ਅਰਜਨ ਦੇਵ ਜੀ, ਗੁਰੂ ਅਰਜਨ ਦੇਵ ਜੀ। ਸੋ ਗੁਰੂ ਅਰਜਨ ਦੇਵ ਜੀ ਦਾ ਪਰ ਜਿਹੜਾ ਵਿਰੋਧ ਸੀ ਉਹਨਾਂ ਦੇ ਹੀ ਵੱਡੇ ਭਰਾ ਕਿਹਦੇ ਵੱਲੋਂ? ਪ੍ਰਿਥੀ ਚੰਦ ਵੱਲੋਂ ਹੋਣਾ ਸ਼ੁਰੂ ਹੋ ਗਿਆ ਸੀ, ਕਿਉਂਕਿ ਉਹ ਆਪਣੇ ਆਪ ਨੂੰ ਗੁਰਗੱਦੀ ਦੇ ਉੱਤਰਾਧਿਕਾਰੀ ਦੇ ਯੋਗ ਸਮਝਦਾ ਸੀ, ਪਰੰਤੂ ਉਸ ਨੂੰ ਗੁਰਗੱਦੀ ਨਹੀਂ ਮਿਲੀ। ਠੀਕ ਹੈ ਜੀ। ਉਸਨੇ ਬਦਲੇ ਦੀ ਭਾਵ, ਉਹਨੂੰ ਤਾਂ ਨਹੀਂ ਮਿਲੀ, ਫਿਰ ਉਹਨੇ ਅੱਗੇ ਕੀ ਕੀਤਾ? ਉਹਨੇ ਬਦਲੇ ਦੀ ਭਾਵਨਾ ਨਾਲ ਗੁਰੂ ਅਰਜਨ ਦੇਵ ਜੀ ਦੇ ਪੁੱਤ ਹਰਗੋਬਿੰਦ ਜੀ ਨੂੰ ਮਰਵਾਉਣ ਦੇ ਕਈ ਅਸਫਲ ਯਤਨ ਵੀ ਕੀਤੇ। ਠੀਕ ਹੈ, ਕਿਉਂਕਿ ਉਹ ਚਾਹੁੰਦਾ ਸੀ ਵੀ ਚਲੋ ਉਸ ਨੂੰ ਤਾਂ ਨਹੀਂ ਮਿਲੀ, ਵੀ ਇਸ ਤੋਂ ਬਾਅਦ ਉਹਦੇ ਬੇਟੇ ਨੂੰ ਮਿਲੇ, ਵੀ ਮੇਰੇ ਬੇਟੇ ਨੂੰ ਮਿਲੇ। ਪ੍ਰਿਥੀ ਚੰਦ ਚਾਹੁੰਦਾ ਸੀਗਾ, ਕਿਉਂਕਿ ਉਹ ਚਾਹੁੰਦਾ ਸੀ ਕਿ ਗੁਰਗੱਦੀ ਤੇ ਉਸ ਦਾ ਬੇਟਾ ਬੈਠੇ, ਨਾ ਕਿ ਅਰਜਨ ਦੇਵ ਜੀ ਦਾ ਬੇਟਾ ਗੁਰਗੱਦੀ ਤੇ ਬੈਠੇ। ਠੀਕ ਹੈ। ਸੋ ਉਹਨੇ ਗੁਰੂ ਹਰ ਸੋ ਉਹਨਾਂ ਨੇ ਅਰਜਨ ਦੇਵ ਜੀ ਦੇ ਬੇਟੇ ਜਿਹੜੇ ਹਰਗੋਬਿੰਦ ਰਾਏ ਸੀ, ਉਹਨਾਂ ਨੂੰ ਕਈ ਮਰਵਾਉਣ ਦੇ ਯਤਨ ਕੀਤੇ। ਸੋ ਇਸ ਤੋਂ ਇਲਾਵਾ ਗੁਰਗੱਦੀ ਲਈ ਅੱਗੇ ਹੋਰ ਵੀ ਕਈ ਝਗੜੇ ਹੁੰਦੇ ਗਏ। ਠੀਕ ਹੈ ਜੀ। ਉਦਾਹਰਨ ਦੇ ਤੌਰ 'ਤੇ ਗੁਰੂ ਹਰ ਰਾਏ ਸਾਹਿਬ ਸੀ ਜਿਹੜੇ, ਉਹਨਾਂ ਦਾ ਵਿਰੋਧ ਕੀਤਾ ਸੀ ਰਾਮ ਰਾਏ ਨੇ, ਅਤੇ ਗੁਰੂ ਤੇਗ ਬਹਾਦਰ ਦਾ ਵਿਰੋਧ ਕੀਤਾ ਸੀਗਾ ਧੀਰਮੱਲ ਨੇ। ਠੀਕ ਹੈ ਜੀ। ਅਤੇ ਗੁਰੂਆਂ ਦੇ ਇਹਨਾਂ ਵਿਰੋਧੀਆਂ ਨੂੰ ਕੀ ਕਿਹਾ ਜਾਂਦਾ ਸੀ? ਮੀਣੇ, ਰਾਮ ਰਾਈਏ, ਧੀਰ ਮੱਲੀਏ। ਮੀਣੇ, ਰਾਮ ਰਾਈਏ, ਧੀਰ ਮੱਲੀਏ। ਨੋਟ ਕਰ ਲਿਓ ਵਿਦਿਆਰਥੀਓ, ਗੁਰੂ ਸਾਹਿਬਾਨ ਦੇ ਇਹਨਾਂ ਵਿਰੋਧੀਆਂ ਨੂੰ ਕਿਹਾ ਜਾਂਦਾ ਸੀ ਮੀਣੇ, ਰਾਮ ਰਾਈਏ ਤੇ ਧੀਰ ਮੱਲੀਏ, ਤੇ ਹਿੰਦਾਲੀਏ ਵੀ ਕਿਹਾ ਜਾਂਦਾ ਸੀ। ਠੀਕ ਹੈ ਜੀ, ਕਿਉਂਕਿ ਇਹਨਾਂ ਨੇ ਗੁਰੂਆਂ ਨੂੰ ਅਪਮਾਨਿਤ ਕਰਨ ਦੇ ਲਈ ਕਈ ਅਸ਼ੁੱਧ ਗੱਲਾਂ ਕੀਤੀਆਂ ਤੇ ਇਸ ਤਰ੍ਹਾਂ ਦੇ ਵਿਵਹਾਰ ਕੀਤੇ ਪਬਲਿਕਲੀ, ਜਿਨ੍ਹਾਂ ਕਰਕੇ ਇਹ ਜਨਤਾ ਦੇ ਵਿੱਚ ਜਿਹੜੇ ਹੈਗੇ ਸੀ, ਸਿੱਖ ਸ਼ਰਧਾਲੂਆਂ ਦੇ ਦੀਆਂ ਨਿਗਾਹਾਂ ਦੇ ਵਿੱਚ ਗਿਰ ਗਏ ਸਨ ਅਤੇ ਇਹਨਾਂ ਨੂੰ ਗੁਰੂ ਦੀਆਂ ਸੰਗਤਾਂ ਨੇ ਨਕਾਰ ਦਿੱਤਾ ਸੀ। ਇਹ ਤਾਂ ਬਹੁਤ ਸੰਖੇਪ ਜਿਹੀ ਆਪਾਂ ਨੇ ਡਿਸਕਸ਼ਨ ਕੀਤੀ ਹੈ, ਸਿਰਫ ਗੁਰਗੱਦੀ ਜੱਦੀ ਹੋਣ ਤੋਂ ਬਾਅਦ ਵੀ ਕੀ ਕੀ ਜਿਹੜੇ ਝਗੜੇ ਸੀਗੇ। ਹਾਲਾਂਕਿ ਹੋਰ ਬਹੁਤ ਸਾਰਾ ਇਸ ਦੇ ਵਿੱਚ ਸਮੱਗਰੀ ਐਡ ਹੋ ਸਕਦੀ ਹੈ, ਸੋ ਜ਼ਿਆਦਾ ਪਰ ਕਿਉਂਕਿ ਆਪਾਂ ਨੇ ਸਿਰਫ ਪੇਪਰ ਦੇ ਪੁਆਇੰਟ ਆਫ View ਤੋਂ ਹੀ ਗੱਲਾਂ ਕਰਨੀਆਂ ਨੇ, ਇਸ ਲਈ ਸੰਖੇਪ ਜਿਹੀ ਦੇ ਵਿੱਚ ਹੀ ਗੱਲ ਕੀਤੀ ਹੈ। ਮੁੱਖ ਗੱਲਾਂ ਇਹ ਸੀ ਵੀ ਜਿਹੜੀ ਗੁਰਗੱਦੀ ਜੱਦੀ ਹੋਈ ਸੀ, ਇਹਦੇ ਵਿੱਚ ਕੁਝ ਪ੍ਰਸ਼ਨ ਬਣ ਕੇ ਆਏ ਨੇ। ਕੀ ਕੀ ਬਣ ਕੇ ਆਏ ਨੇ? ਵੀ ਗੁਰੂ ਰਾਮਦਾਸ ਜੀ ਵੇਲੇ ਗੁਰਗੱਦੀ ਜੱਦੀ ਹੋਈ ਸੀ, ਠੀਕ ਹੈ ਜੀ, ਅਤੇ ਉਹਨਾਂ ਨੂੰ ਗੁਰਗੱਦੀ ਜੱਦੀ ਹੋਣ ਦਾ ਵਰ ਕਿਹਨੇ ਦਿੱਤਾ ਸੀਗਾ? ਉਹਨਾਂ ਦੀ ਵਾਈਫ ਨੂੰ, ਮਤਲਬ ਕਿ ਬੀਬੀ ਭਾਨੀ ਨੂੰ। ਅਤੇ ਬੀਬੀ ਭਾਨੀ ਕੌਣ ਸੀ? ਗੁਰੂ ਅਮਰਦਾਸ ਜੀ ਦੀ ਬੇਟੀ ਸੀ ਅਤੇ ਉਹ ਗੁਰੂ ਰਾਮਦਾਸ ਜੀ ਨਾਲ ਵਿਆਹੀ ਹੋਈ ਸੀ, ਠੀਕ ਹੈ। ਅਤੇ ਜਦੋਂ ਇੱਥੇ ਗੁਰਗੱਦੀ ਜੱਦੀ ਹੋ ਗਈ ਸੀ, ਜੱਦੀ ਹੋਣ ਤੋਂ ਬਾਅਦ ਜਿਹੜੇ ਪਹਿਲੇ ਗੁਰ ਗੱਦੀ 'ਤੇ ਬੈਠੇ ਸੀ, ਕੌਣ ਸੀ ਉਹ? ਅਰਜਨ ਦੇਵ ਜੀ ਸੀ, ਜਿਹੜੇ ਰਾਮਦਾਸ ਜੀ ਦੇ ਬੇਟੇ ਸੀ। ਉਸ ਤੋਂ ਬਾਅਦ ਗੁਰਗੱਦੀ ਲਈ ਕਿਵੇਂ ਕਿਵੇਂ ਝਗੜੇ ਹੁੰਦੇ ਗਏ, ਉਹ ਆਪਾਂ ਸੰਖੇਪ ਜਿਹੀ ਦੇ ਵਿੱਚ ਹੀ ਗੱਲ ਗੱਲਬਾਤ ਕੀਤੀ ਆ। ਮੈਨੂੰ ਉਮੀਦ ਹੈ ਕਿ ਵਿਦਿਆਰਥੀਆਂ ਨੂੰ ਇਹ ਜਾਣਕਾਰੀ ਸਹਾਇਕ ਸਿੱਧ ਹੋਵੇਗੀ। ਬਹੁਤ ਬਹੁਤ ਧੰਨਵਾਦ ਜੀ। ਪ੍ਰੋਫੈਸਰ ਕਾਸ਼ਦੀ ਵੱਲੋਂ ਸਭ ਨੂੰ ਸਤਿ ਸ਼੍ਰੀ ਅਕਾਲ। ਕੋਈ ਆਪ ਜੀ ਦੀ ਰਾਏ ਮਸ਼ਵਰਾ ਹੋਵੇ, ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ ਅਤੇ ਉੱਪਰ ਮੇਰੇ WhatsApp number ਨੇ, ਇੱਥੇ ਤੁਸੀਂ ਮੈਨੂੰ ਸੰਪਰਕ ਵੀ ਕਰ ਸਕਦੇ ਹੋ। ਧੰਨਵਾਦ ਜੀ।